ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਬਹੁਤ ਹੀ ਗੁੱਸੇ ਵਿੱਚ ਦਿਖਾਈ ਦਿੰਦੇ ਨੇ ਤੇ ਉਹਨਾਂ ਦਾ ਇਹ ਗੁਸਾ ਰਵਨੀਤ ਬਿੱਟੂ ਦੇ ਉੱਤੇ ਵਰਤਹਾਇਆ ਦਿਖਾਈ ਦੇ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਬੱਚਿਆਂ ਨੂੰ ਘਰੋਂ ਚੁੱਕ-ਚੁੱਕ ਕੇ ਮਾਰਨ ਵਾਲਾ ਤੁਹਾਡਾ ਬਿਆਨਤ ਸਿੰਘ ਦਾ ਟੱਬਰ ਹੀ ਸਾਰਾ ਗੁਨਾਹਗਰ ਹੈ ਤੇ ਤੁਸੀਂ ਸਿੱਖਾਂ ਦੇ ਉੱਤੇ ਹੁਣ ਕਿਵੇਂ ਗੱਲ ਕਰ ਸਕਦੇ ਹੋ? ਹੋਰ ਕੀ ਕਿਹਾ ਕਲੇਰ ਨੇ ਤੁਹਾਨੂੰ ਸੁਣਾ ਦਿੰਨੇ ਆ। ਦੇਖੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੋਲਿਟਿਕਲ ਅਸਾਇਲਮ ਦਾ ਦੌਰ ਚੱਲ ਰਿਹਾ ਹੈ। ਅਰਵਿੰਦ ਕੇਜਰੀਵਾਲ ਜਿਨ੍ਹਾਂ ਨੂੰ ਸ਼ਰਾਬ ਘਟਾਲੇ 'ਚ ਈਡੀ ਲੱਭਰੀ ਉਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਪੋਲਿਟਿਕਲ ਅਸਾਈਲਮ ਲਿਆ ਖੁਸ਼ਿਆਲਪੁਰ ਲੁਕੇ ਬੈਠੇ। ਇਸੇ ਤਰੀਕੇ ਕਾਂਗਰਸ ਦੇ 4-5 ਲੀਡਰ ਵਿਜੀਲੈਂਸ ਦੇ ਕੇਸਾਂ ਤੋਂ ਡਰਦੇ ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦੀ ਸ਼ਰਨ ਲਈ ਹੈ। ਦੋ ਤਿੰਨ ਦਾ ਤਾਂ ਇਹੀ ਸਮਝੌਤਾ ਹੈ ਕਿ ਸਰਕਾਰ ਦੇ ਖਿਲਾਫ ਬੋਲਣਾ ਨਹੀਂ ਤੇ ਇੱਕ ਨੂੰ ਸਰਕਾਰ ਨੇ ਆਪਣਾ ਬੁਲਾਰਾ ਹੀ ਬਣਾ ਲਿਆ। ਮੇਰੀ ਮੁਰਾਦ ਹੈ ਰਵਨੀਤ ਬਿੱਟੂ ਤੋਂ। ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕੁਝ ਕਹਿ ਦਈਏ ਹਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਤਾਂ 5-7 ਮਿੰਟ ਲੇਟ ਹੋ ਜਾਣ ਪਰ ਰਵਨੀਤ ਬਿੱਟੂ ਤਾਂ ਕੰਧ ਤੇ ਹੀ ਬੈਠੇ ਹੁੰਦੇ ਕਿ ਮੈਂ ਜਵਾਬ ਦਿੰਦਾ ਜੀ ਜੇ ਲੇਟ ਹੋ ਜਾਣ ਫਿਰ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਉਹਨੇ ਬਿੱਟੂ ਅੱਗੋ ਬਿੱਟੂ ਸਾਹਿਬ ਹਾਂਜੀ ਹਾਂਜੀ ਸਰ ਦਿੰਦਾ ਜਵਾਬ ਤੇ ਰਵਨੀਤ ਬਿੱਟੂ ਸਾਹਿਬ ਤੁਹਾਡਾ ਆਪਣਾ ਆਚਰਣ ਕੀ ਹੈ ਤੁਹਾਡੀ ਆਪਣੀ ਜ਼ਮੀਰ ਕੀ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੁਸੀਂ ਉਹਨਾਂ ਦੇ ਚਰਨਾਂ 'ਚ ਫਿਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੁਸੀਂ ਉਹਨਾਂ ਦੇ ਚਰਨਾਂ 'ਚ ਹਲੇ ਮੈਨੂੰ ਕੱਲ ਹੀ ਕੋਈ ਦੱਸ ਰਿਹਾ ਕਿ ਰਵਨੀਤ ਬਿੱਟੂ ਸਾਹਿਬ ਦੇ ਛੋਟੇ ਭਰਾ ਨੂੰ ਕੈਪਟਨ ਸਾਹਿਬ ਨੇ ਸਾਰੇ ਨਿਯਮ ਛਿੱਕੇ ਤੇ ਟੰਕੇ ਡੀਐਸਪੀ ਦੀ ਨੌਕਰੀ ਦਿੱਤੀ ਸੀ ਤੇ ਹੁਣ ਸਰਕਾਰ ਦਾ ਗੋਲਾ ਤਾਂ ਕਿ ਕਿਤੇ ਦੁਬਾਰਾ ਕੈਬਨਿਟ ਮੀਟਿੰਗ ਹੋ ਕੇ ਉਹ ਡੀਐਸਪੀ ਦੀ ਅਪੁਆਇੰਟਮੈਂਟ ਕੈਨਸਲ ਨਾ ਹੋ ਜੇ ਐਡੇ ਛੋਟੇ ਮਫਾਦਾ ਵਾਲੀ ਰਾਜਨੀਤੀ ਕਰਨ ਵਾਲੇ ਲੋਕ ਗੱਲਾਂ ਕਿੰਨੀਆਂ ਵੱਡੀਆਂ ਕਰਦੇ ਮੈਂ ਰਵਨੀਤ ਬਿੱਟੂ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੋ ਵੀ ਹਾਲਾਤ ਨੇ ਉਦੋਂ ਲਈ ਕੱਲਾ ਤੇ ਕੱਲਾ ਥੋੜਾ ਪਰਿਵਾਰ 90% ਜ਼ਿੰਮੇਵਾਰ ਹੈ ਇੱਕ ਪੀੜੀ ਮਾਰਤੀ ਤੇਰੇ ਦਾਦੇ ਨੇ ਪੁਰੇ ਗੋਲੀਆਂ ਮਾਰ ਮਾਰ ਕੇ ਨੌਜਵਾਨਾਂ ਦੀ ਜਿਹੜਾ ਕਰਜ਼ਾ ਚੜਿਆ ਉਹ ਵੀ ਤੇਰੇ ਪਰਿਵਾਰ ਦੀ ਦੇਣ ਤੁਸੀਂ ਕੇਂਦਰ ਤੱਕ ਵਿਰੋਧ ਹੀ ਜਿਚਾਇਆ ਕਿ ਪੰਜਾਬ ਦੇ ਉੱਤੇ ਐਡਾ ਕਰਜ਼ਾ ਕਿਉਂ ਚੜਾ ਰਹੇ ਹੋ ਜਿਹੜਾ ਪਲਾਨ ਹੋਇਆ ਨੌਜਵਾਨਾਂ ਦਾ ਉਹ ਸਮੇਂ ਦੇ ਵਿੱਚ ਕਿਉਂਕਿ ਪੁਲਿਸ ਵੱੜਦੀ ਸੀ ਥੋੜੇ ਅਹਿਲਕਾਰਾਂ ਦੇ ਹੁਕਮ ਸੀ ਨੌਜਵਾਨਾਂ ਨੂੰ ਘਰੋਂ ਚੁੱਕ ਚੁੱਕ ਕੇ ਮਾਰ ਦਿੰਦੇ ਸੀ ਲੋਕ ਨੂੰ ਬਾਹਰ ਜਾਣ ਲੱਗ ਇਹ ਦੇਣ ਹੈ ਤੁਹਾਡੀ ਪਰਿਵਾਰ ਦੀ ਪੰਜਾਬ ਨੂੰ ਤੇ ਗੱਲਾਂ ਕਰੇ ਤੂੰ ਬਾਦਲ ਪਰਿਵਾਰ ਦੀਆਂ ਜਿਨ੍ਹਾਂ ਨੇ ਪੰਜਾਬ ਨੂੰ ਬਣਾਇਆ ਡਵੈਲਪਮੈਂਟ ਕੀਤੀ ਕਿਹੜਾ ਈਡੀ ਦਾ ਕੇਸ ਹੈ ਕਿਉਂ ਝੂਠ ਦੀ ਰਾਜਨੀਤੀ ਕਰਨੀ ਚਾਹੁੰਦੇ ਔਰ ਫਿਰ ਵਿਕਰਮ ਸਿੰਘ ਮਜੀਠੀਆ ਉਹਨਾਂ ਦੇ ਪਰਿਵਾਰ ਤੈਨੂੰ ਪਤਾ ਉਸ ਪਰਿਵਾਰ ਦੀ ਹਿਸਟਰੀ ਯਾਰ ਆਪਣਾ ਪਰਿਵਾਰ ਦੇਖ ਬੈਂਤੇ 부ਚੜ ਦੇ ਪਰਿਵਾਰ ਦਾ ਕੋਈ ਮਜੀਠੀਆ ਪਰਿਵਾਰ ਦੇ ਨਾਲ ਕਿਸੇ ਵੀ ਕਿਸਮ ਨਾਲ ਕੋਈ ਆਪਾਂ ਮੇਲ ਕਰ ਸਕਦੇ ਆਂ ਉਹ ਪਰਿਵਾਰ ਜਿਹੜਾ ਮਹਾਰਾਜਾ ਰਣਜੀਤ ਸਿੰਘ ਤੋਂ ਚੱਲਿਆ ਆ ਰਿਹਾ ਜਿਹਨਾਂ ਦਾ ਗੌਰਵਮਈ ਇਤਿਹਾਸ ਹੈ ਸਿੱਖ ਜਰਨੈਲ ਫਿਰ ਉਹਨਾਂ ਨੇ ਲੜਾਈਆਂ ਲੜੀਆਂ ਵਰਲਡ ਵਾਰ ਦੇ ਵਿੱਚ ਸ਼ਾਮਲ ਰਹੇ ਔਰ ਫਿਰ ਐਮਬੈਸਡਰ ਰਹੇ ਡਿਫੈਂਸ ਮਨਿਸਟਰ ਰਹੇ ਮਜੀਠੀਆ ਸਾਹਿਬ ਇੱਕ ਬੇਅੰਤੇ ਬੁੱਚੜ ਦਾ ਪਰਿਵਾਰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕਰਤਾ ਤੂੰ ਗੱਲਾਂ ਕਰੇਂਗਾ ਪਹਿਲਾਂ ਨਿੱਜੀ ਮਫਾਦਾਂ ਤੋਂ ਉੱਤੇ ਉੱਠ ਪਹਿਲਾਂ ਇਹ ਜਿਹੜੀ ਛੋਟੀ ਰਾਜਨੀਤੀ ਕਰਨੀ ਬੰਦ ਕਰ ਔਰ ਰਹੀ ਗੱਲ ਭਾਈ ਬਲਵੰਤ ਸਿੰਘ ਰਾਜਵਾਨਾ ਦੀ ਇੱਕ ਪਰਮ ਭਾਈ ਬਲਵੰਤ ਸਿੰਘ ਰਾਜੋਆਣਾ ਨੇ ਜੋ ਕੀਤਾ ਮੰਨਿਆ ਤੇ ਸਜ਼ਾ ਭੁਗਤ ਲਈ ਇਹ ਮਸਲਾ ਹਿਊਮਨ ਰਾਈਟਸ ਦਾ ਇਹ ਮਸਲਾ ਰਹਿਮਦਾਨੀ ਪਹਿਲਾਂ ਇਸ ਗੱਲ ਨੂੰ ਸਮਝੋ ਜਨਾਬ ਉਦੋਂ ਇੱਕ ਦੌਰ ਚੱਲ ਰਿਹਾ ਸੀ ਤੁਸੀਂ ਸਿੱਖ ਕੌਮ ਤੇ ਤੇਰਾ ਦਾਦਾ ਜ਼ੁਲਮ ਕਰ ਰਿਹਾ ਸੀ ਤੇ ਸਿੱਖ ਕੌਮ ਨੇ ਉਸ ਜ਼ੁਲਮ ਦਾ ਬਦਲਾ ਲੈ ਲਿਆ ਉਹਨਾਂ ਨੇ ਆਪਣੀ ਸਜ਼ਾ ਭੁਗਤ ਲਈ ਕਿ ਜਿੰਨੇ ਦੇਸ਼ ਦੇ ਵਿੱਚ ਕਾਨੂੰਨ ਨੇ ਕੋਈ ਕਾਨੂੰਨ ਕਹਿੰਦਾ ਕਿ ਜਿਹੜੇ ਬੰਦੇ ਨੇ ਆਪਣੀ ਸਜ਼ਾ ਤੋਂ ਵੀ ਦੁੱਗਣੀ ਭੁਗਤ ਲਈ ਹੋਵੇ ਉਹਨੂੰ ਜੇਲ੍ਹ 'ਚ ਰੱਖਿਆ ਜਾਵੇ। ਕੋ ਬੜੀਆਂ ਇਧਰ ਉਧਰ ਲੀਆਂ ਗੱਲਾਂ ਕਰਨ ਦੀ ਲੋੜ ਨਹੀਂ। ਮੇਰਾ ਵੀਰ ਮੁੱਦਿਆਂ ਤੇ ਰਹਿ, ਮੁੱਦਿਆਂ ਤੇ ਰਾਜਨੀਤੀ ਕਰ। ਸਰਕਾਰ ਦਾ ਗੋਲਾ ਬਣਨਾ ਬੰਦ ਲਾ। ਪਰ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਹਿ ਦੇ ਸਕੇ ਨਹੀਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਕੁਰਸੀ ਤੋਂ ਉਤਰੇ, ਆਮ ਆਦਮੀ ਪਾਰਟੀ ਨਵਾਂ ਮੁੱਖ ਮੰਤਰੀ ਲਾ ਦੇ ਜਾਂ ਕੋਈ ਹੋਰ ਪਾਰਟੀ ਦਾ ਰਾਜ ਆ ਜਾਵੇ, ਤੁਸੀਂ ਉਹਦੇ ਕੋਲੇ। ਕਿਉਂਕਿ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਦੀ ਖਿਦਮਤ ਕਰਨੀ ਹੈ ਬੰਦਿਆਂ ਨਾਲ, ਤੁਹਾਡਾ ਕੋਈ ਲੈਣਾ-ਦੇਣਾ